ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਹਰਿਆਣੇ ਦੇ ਵਿੱਚ ਸ਼੍ਰੋਮਣੀ ਪੰਥਕ Akali Dal ਦੇ ਪ੍ਰਧਾਨ ਨੇ Jagdish Singh Jhinda ਵੱਲੋਂ ਜਿਹੜਾ ਇੰਡੀਆ ਗੱਠਜੋੜਾ ਨੂੰ ਲੈ ਕੇ ਹਰਿਆਣੇ ਦੇ ਵਿੱਚ ਦਸ ਸੀਟਾਂ ਦੇ ਵਿੱਚੋਂ ਨੌ ਦੇ ਵਿੱਚ ਸਮਰਥਨ ਦੇ ਦਿੱਤਾ। ਉਹਨਾਂ ਕਿਹਾ ਕਿ ਅਸੀਂ ਖੁੱਲ੍ਹ ਕੇ ਚੋਣਾਂ ਦੇ ਵਿੱਚ ਇਹਨਾਂ ਸਮਰਥਨ ਕਰਾਂਗੇ ਤੇ ਸਾਡੇ ਸਹਿਯੋਗੀ ਧਰਮਿੰਦਰ ਸੰਧੂ ਦੀ ਉਹਨਾਂ ਨਾਲ ਗੱਲਬਾਤ ਹੋਈ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
Jhinda ਸਾਹਿਬ, ਜਿਸ ਤਰ੍ਹਾਂ ਦੇ ਨਾਲ ਲੋਕ ਸਭਾ ਚੋਣਾਂ ਦਾ ਬਿਗਲ ਵੱਜਿਆ ਹੋਇਆ ਹੈ ਤੇ ਤੁਸੀਂ ਹਰਿਆਣਾ ਦੇ ਨਾਲ ਸੰਬੰਧ ਰੱਖਦੇ ਹੋ ਤੇ ਹਰਿਆਣਾ ਦੇ ਵਿੱਚ ਤੁਸੀਂ ਸਮਰਥਨ ਦੇਣ ਦੀ ਗੱਲ ਕਹੀ ਹੈ ਕਿ ਅਸੀਂ ਇੰਡੀਆ ਗੱਠਜੋੜ ਦੇ ਉਮੀਦਵਾਰਾਂ ਨੂੰ ਸਮਰਥਨ ਦੇਵਾਂਗੇ, ਕਿਉਂ ਫੈਸਲਾ ਲਿਆ?
ਜੀ, ਇਸ ਤਰ੍ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਸਾਡੀ ਕੱਲ
ਜੀ
ਇਸ ਤਰ੍ਹਾਂ ਜੀ ਆਪਣਾ ਵੀ ਸਾਡਾ ਅਸਾਂ ਇੱਕ ਹਰਿਆਣਾ ਪੰਥਕ Akali Dal ਦੇ ਨਾਂ ਦੀ ਪਾਰਟੀ ਪਾਰਟੀ ਦਾ ਗਠਨ ਕੀਤਾ ਹੈ,
ਜੀ
ਜਿਹੜੀ ਧਾਰਮਿਕ ਇਲੈਕਸ਼ਨ ਵੀ ਲੜੇਗੀ ਤੇ ਰਾਜਨੀਤਿਕ ਇਲੈਕਸ਼ਨ ਵੀ ਲੜੇਗੀ।
ਜੀ।
ਧਾਰਮਿਕ ਇਲੈਕਸ਼ਨ ਲੜਨ ਵਾਸਤੇ ਸਾਨੂੰ ਚੜ੍ਹਦੇ ਸੂਰਜ ਦਾ ਨਿਸ਼ਾਨ ਮਿਲਿਆ ਪਾਰਟੀ ਸਾਡੀ ਨੂੰ, ਪੰਥਕ Akali Dal ਦੀ।
ਜੀ। ਜੀ ਜੀ।
ਤੇ ਹੁਣ ਅਸਾਂ ਇੱਕ ਰਾਜਨੀਤਿਕ ਫੈਸਲਾ ਲਿਆ ਹੈ ਕਿਉਂਕਿ ਪਾਰਲੀਮੈਂਟ ਦੇ ਇਲੈਕਸ਼ਨ ਸਿਰ ਤੇ ਆ ਗਏ ਨੇ ਤੇ ਇਹ ਧਿਆਨ ਵਿੱਚ ਰੱਖਦੇ ਹਾਂ ਵੀ ਹਰਿਆਣੇ ਵਿੱਚ ਹਰਿਆਣੇ ਦੇ ਸਿੱਖ ਕਿਹਨੂੰ ਸਪੋਰਟ ਕਰਨ।
ਜੀ। ਜੀ।
ਉਹ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਅਸੀਂ ਵੇਖੋ ਨਾ ਜਿਹੜੇ ਹਰਿਆਣੇ ਦੇ ਸਿੱਖ ਨਹੀਂ, ਸਾਰੇ ਹਿੰਦੁਸਤਾਨ ਦੇ ਸਿੱਖ ਬੜੇ ਅੱਜ ਕੱਲ੍ਹ ਦੁਚਿੱਤੀ ਵਿੱਚ ਫਸੇ ਨੇ ਨਾ ਉਹ, ਕਿਉਂਕਿ ਕਾਂਗਰਸ ਨੇ ਵੀ ਸਿੱਖਾਂ ਨਾਲ ਘੱਟ ਨਹੀਂ ਕੀਤੀ ਤੇ ਬੀਜੇਪੀ ਵੀ ਸਿੱਖਾਂ ਨਾਲ ਘੱਟ ਨਹੀਂ ਕਰ ਰਹੀ।
ਜੀ। ਜੀ।
ਇਹਨੇ ਜਿੱਥੇ ਕਿਸਾਨਾਂ ਨਾਲ ਜ਼ੁਲਮ ਕੀਤੇ ਤੇ ਉੱਥੇ ਕਾਂਗਰਸ ਪਾਰਟੀ ਨੇ ਸਾਡੇ ਨਾਲ ਅਕਾਲ ਤਖਤ ਤੇ ਅਟੈਕ ਕੀਤਾ।
ਜੀ।
ਇਸ ਕਰਕੇ ਅਸਾਂ ਫੈਸਲਾ ਕੀਤਾ ਹੈ ਕਿ ਅਸੀਂ ਇੰਡੀਆ ਗਠਬੰਧਨ ਦਾ ਸਮਰਥਨ ਕਰਾਂਗੇ, ਕਿਉਂਕਿ ਦੇਸ਼ ਦੇ ਵਿੱਚ ਐਨਡੀਏ ਤੇ ਇੰਡੀਆ ਦਾ ਹੀ ਆਪੇ 'ਚ ਟਕਰਾਓ ਹੈ ਤੇ ਦੇਸ਼ ਦਾ ਇਲੈਕਸ਼ਨ ਹੈ, ਪਾਰਲੀਮੈਂਟ ਦਾ ਇਲੈਕਸ਼ਨ ਹੈ।
ਜੀ।
ਪਾਰਲੀਮੈਂਟ ਦੇਸ਼ ਵਾਸਤੇ ਕਾਨੂੰਨ ਬਣਾਉਂਦੀ ਹੈ ਤੇ ਕੰਮ ਕਰਦੀ ਹੈ।
ਜੀ।
ਇਸ ਕਰਕੇ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਇਆਂ ਅਸਾਂ ਹਰਿਆਣੇ ਦੀਆਂ ਦਸਾਂ ਸੀਟਾਂ ਤੋਂ ਨੌ ਸੀਟਾਂ ਤੇ ਫੈਸਲਾ ਕੀਤਾ ਹੈ ਕਿ ਨਵਾਂ ਸੀਟਾਂ ਤੇ ਅਸੀਂ ਇੰਡੀਆ ਇੰਡੀਆ ਗਠਬੰਧਨ ਦਾ ਸਮਰਥਨ ਕਰਾਂਗੇ ਤੇ ਸਾਰੇ ਭਰਾਵਾਂ ਨੂੰ, ਛੱਤੀ ਬਰਾਦਰੀਆਂ ਨੂੰ, ਅਸੀਂ ਵਪਾਰੀਆਂ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਵਪਾਰੀਆਂ ਤੇ ਕਰਮਚਾਰੀਆਂ ਨੂੰ, ਕਿਉਂਕਿ ਸਿੱਖ ਹਰ ਕਮਿਊਨਿਟੀ ਨੇ, ਵਪਾਰੀ ਵੀ ਨੇ, ਕਿਸਾਨ ਵੀ ਨੇ, ਕਰਮਚਾਰੀ ਵੀ ਨੇ ਤੇ ਮਜ਼ਦੂਰ ਵੀ ਨੇ, ਜਿਹੜੇ ਸਾਡੇ ਐਸ ਸੀ ਬੀ ਸੀ ਦੇ ਸਿੱਖ ਭਰਾ ਨੇ।
ਹੂੰ ਜੀ ਜੀ। ਜੀ। ਜੀ।
ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਸਾਰੇ ਦੇ ਸਾਰੇ ਵੱਧ ਚੜ੍ਹ ਕੇ ਇੰਡੀਆ ਗਠਬੰਧਨ ਨੂੰ ਜਿਤਾਓ ਤੇ ਜਿਹੜੀ ਹੰਕਾਰੀ ਸਰਕਾਰ ਨੇ ਇਹਨੂੰ ਹਰਾਉਣ ਦਾ ਕੰਮ ਕਰੋ।
ਜੀ। ਜੀ। ਤੇ ਝਿੰਡਾ ਝਿੰਡਾ ਸਾਹਿਬ, ਇਹਦੇ ਵਿੱਚ ਵੀ ਤਾਂ ਇੰਡੀਆ ਗੱਠਜੋੜ ਦੇ ਵਿੱਚ ਵੀ ਤਾਂ ਕਾਂਗਰਸ ਹਿੱਸਾ ਇੰਡੀਆ ਗੱਠਜੋੜ ਦਾ।
ਹੁਣ ਗੱਲ ਜੀ ਦੱਸੋ।
ਨਹੀਂ, ਉਹ ਰਹੀ ਜਾਏ ਉਹਦੇ ਚ ਆਮ ਆਦਮੀ ਪਾਰਟੀ ਨੇ, ਕਈ ਪਾਰਟੀਆਂ ਨੇ, ਹੁਣ ਇਕੱਲੀ ਕਾਂਗਰਸ ਤੇ ਨਹੀਂ ਨਾ ਹੁੰਦੀ। ਵੇਖੋ ਅੱਜ ਕੱਲ ਇੰਡੀਆ ਲੈਵਲ ਦੀ ਗੱਲ ਕਰੀਏ ਆਪਾਂ, ਪਾਰਲੀਮੈਂਟ ਦਾ ਇਲੈਕਸ਼ਨ ਜਦੋਂ ਹਰਿਆਣਾ ਦੀ ਵਿਧਾਨ ਸਭਾ ਦਾ ਆਏਗਾ ਤਾਂ ਵੱਖਰੀ ਸਿਚੁਏਸ਼ਨ ਹੋਵੇਗੀ।
ਜੀ।
ਇੰਡੀਆ ਇੰਡੀਆ ਦਾ ਇਲੈਕਸ਼ਨ ਹੈ, ਪਾਰਲੀਮੈਂਟ ਦਾ ਇਲੈਕਸ਼ਨ ਹੈ, ਇੰਡੀਆ ਭਰ ਦੀ ਪੰਚਾਇਤ ਬਣਨੀ ਹੈ ਸਾਰੀ ਉਹ ਤੇ।
ਜੀ ਜੀ।
ਇਸ ਕਰਕੇ ਫੈਸਲਾ ਵੀ ਸਾਨੂੰ ਉਸ ਉੱਚੇ ਲੈਵਲ ਦਾ ਲੈਣਾ ਪਏਗਾ ਨਾ
ਜੀ। ਤੇ Jhinda ਸਾਹਿਬ, ਤੁਸੀਂ ਨੌ ਸੀਟਾਂ ਦਾ ਜ਼ਿਕਰ ਕਰ ਰਹੇ ਹੋ ਤੇ ਦਸਵੀਂ ਸੀਟ ਕਿਹੜੀ ਹੈ ਤੇ ਕਿਉਂ ਉਹਦੇ ਉੱਤੇ ਤੁਸੀਂ ਸਮਰਥਨ ਤੇ ਅਜੇ ਫੈਸਲਾ ਨਹੀਂ ਲਿਆ?
ਹਾਂ ਜੀ, ਇਹ ਬੜੀ ਵਧੀਆ ਗੱਲ ਹੈ ਤੁਹਾਡੀ। ਇਸ ਤਰ੍ਹਾਂ ਜੀ ਸਾਡੇ ਇੱਥੇ ਦਸਵੀਂ ਸੀਟ ਕਰਨਾਲ ਵਾਲੀ ਸੀਟ, ਜਿਹੜੇ ਕਰਨਾਲ ਤੇ ਪਾਣੀ ਤੋਂ ਜਿਹੜੇ ਹੁੰਦੇ ਨੇ ਲੋਕ ਸਭਾ ਵਿੱਚ, ਇੱਥੇ ਖੱਟਰ ਸਾਹਿਬ ਜਿਹੜੇ ਸਾਡੇ ਪੂਰਵ ਸੀਐਮ ਨੇ ਉਹ ਇਲੈਕਸ਼ਨ ਲੜ ਰਹੇ ਨੇ ਤੇ ਮੌਜੂਦਾ ਜਿਹੜੇ ਨਾਇਬ ਸਿੰਘ ਸੈਣੀ ਨੇ ਉਹ ਕਰਨਾਲ ਦੀ ਵਿਧਾਨ ਸਭਾ ਦੀ ਲੜ ਰਹੇ ਨੇ ਸੀਟ ਲੜ ਰਹੇ ਨੇ।
ਜੀ, ਜੀ,
ਤੇ ਇਸ ਕਰਕੇ ਇਹ ਸਾਨੂੰ ਇਹ ਬੜੀ ਹੌਟ ਸੀਟ ਬਣ ਗਈ ਹੈ। ਤੇ ਕਾਂਗਰਸ ਪਾਰਟੀ ਜਾਂ ਇੰਡੀਆ ਗਠਬੰਧਨ ਨੇ ਹਾਲੀ ਇੱਥੇ ਕੋਈ ਆਪਣਾ ਕੈਂਡੀਡੇਟ ਖੜਾ ਨਹੀਂ ਕੀਤਾ ਤੇ ਉਹ ਵੀ ਦੋ ਚਾਰ ਦਿਨ ਜਦੋਂ ਇੱਥੇ ਕਰ ਦੇਣਗੇ, ਉਹ ਕੈਂਡੀਡੇਟ ਦੇ ਧਿਆਨ ਵਿੱਚ ਰੱਖ ਕੇ ਵੀ ਕੈਂਡੀਡੇਟ ਕਿਹੜਾ ਇੰਡੀਆ ਗਠਬੰਧਨ ਤੇ ਦਿੰਦੀ ਹੈ, ਉਹਦਾ ਫਿਰ ਬਾਅਦ ਵਿੱਚ ਫੈਸਲਾ ਲਿਆ ਜਾਏਗਾ।
ਜੀ, ਜੀ ਜੀ Jhinda ਸਾਹਿਬ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
Thank you, thank you.
ਸੋ ਇਹ ਤਾਂ ਹੁਣ ਚੋਣਾਂ ਦੇ ਨਤੀਜਿਆਂ ਤੋਂ ਪਤਾ ਲੱਗੇਗਾ ਇਸ ਸਮਰਥਨ ਦੇ ਨਾਲ ਇੰਡੀਆ ਗੱਠਜੋੜ ਨੂੰ ਹਰਿਆਣਾ ਦੇ ਵਿੱਚ ਕਿੰਨਾ ਫਾਇਦਾ ਹੁੰਦਾ ਹੈ, ਇਹ ਤਾਂ ਸਮਾਂ ਦੱਸੇਗਾ। ਕੈਮਰਾ ਪਰਸਨ ਜੌਨਸਨ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
Shri Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਖਾਲਸਾ ਸਾਜਨਾ ਦਿਵਸ ਵਿਸਾਖੀ ਦਾ ਦਿਹਾੜਾ ਤੇਰਾਂ ਅਪ੍ਰੈਲ ਦਿਨ ਸ਼ਨੀਵਾਰ ਨੂੰ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਦੌਰਾਨ ਸਿੱਖ ਯੂਥ ਅਲਾਇੰਸ ਵੱਲੋਂ ਸਿੱਖ ਹੈਰੀਟੇਜ ਆਰਟ ਐਗਜ਼ੀਬਿਸ਼ਨ ਲਗਾਈ ਜਾ ਰਹੀ ਹੈ। ਸੰਗਤਾਂ ਇਸ ਪ੍ਰਦਰਸ਼ਨੀ ਵਿੱਚ ਅਮੀਰ ਸਿੱਖ ਵਿਰਸੇ ਅਤੇ ਸਿੱਖ ਇਤਿਹਾਸ ਦੀ ਇੱਕ ਰੌਚਕ ਯਾਤਰਾ ਦਾ ਆਨੰਦ ਮਾਣਨਗੀਆਂ। ਇਸ ਪ੍ਰਦਰਸ਼ਨੀ ਵਿੱਚ ਸਿੱਖ ਇਤਿਹਾਸ ਨਾਲ ਸੰਬੰਧਿਤ ਦੁਨੀਆ ਭਰ ਤੋਂ ਕਲਾ ਅਤੇ ਪੁਰਾਤਨ ਵਸਤੂਆਂ ਦੇਖਣ ਦਾ ਸੁਭਾਗ ਮਿਲੇਗਾ। ਸਿੱਖ ਮਾਰਸ਼ਲ ਆਰਟ ਗੱਤਕਾ ਦੇ ਜੌਹਰ ਵੀ ਦੇਖਣ ਨੂੰ ਮਿਲਣਗੇ। ਸਿੱਖ ਮਸਲਿਆਂ ਤੇ ਤਕਰੀਰਾਂ ਵੀ ਹੋਣਗੀਆਂ। ਗੁਰੂ ਕੇ ਲੰਗਰ ਦੇ ਨਾਲ-ਨਾਲ ਗੰਨੇ ਦਾ ਰਸ ਦੇ ਵੀ ਬੂਥ ਲਗਾਏ ਜਾਣਗੇ। ਆਪ ਸਭ ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਪਹੁੰਚ ਕੇ ਗੁਰੂ ਸਾਹਿਬਾਨ ਦੀਆਂ ਅਸੀਸਾਂ ਦੇ ਪਾਤਰ ਬਣੋ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।